ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਘਰ ਦੀ ਰਸੋਈ ਦੇ ਵਿੱਚ ਰੱਖੋ ਇਹ ਤਿੰਨ ਚੀਜ਼ਾਂ, ਘਰ ਦੇ ਵਿੱਚ ਬਰਕਤ ਆ ਜਾਵੇਗੀ। ਇਹ ਵੀਡੀਓ ਖਾਸ ਤੌਰ ਤੇ ਮੇਰੀਆਂ ਭੈਣਾਂ ਸੁਣਨ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜਿਨ੍ਹਾਂ ਨੂੰ ਘਰ ਦੀ ਰਸੋਈ ਦੇ ਵਿੱਚ ਰੱਖਣ ਦੇ ਨਾਲ ਸਾਡੇ ਘਰ ਦਾ vastudosh ਖਤਮ ਹੀ ਹੋ ਜਾਵੇਗਾ ਤੇ ਸਾਡੇ ਘਰ ਜੋ ਪੈਸੇ ਦੀ ਤੰਗੀ ਹੈ, ਜੋ ਪਰੇਸ਼ਾਨੀ ਹੈ, ਉਹ ਵੀ ਦੂਰ ਹੋ ਜਾਂਦੀ ਹੈ ਤੇ ਘਰ ਵਿੱਚ ਪੈਸਿਆਂ ਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਬੰਦ ਪਏ ਕਾਰੋਬਾਰ ਵੀ ਚੱਲ ਪੈਂਦੇ ਹਨ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਵਣ ਦਾ ਮਹੀਨਾ ਪਵਿੱਤਰ ਮਹੀਨਾ ਚੱਲ ਰਿਹਾ ਹੈ, ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਹੋਵੇਗੀ। ਦੋਸਤੋ, ਘਰ ਵਿੱਚ ਕੁਝ ਖਾਸ ਚੀਜ਼ਾਂ ਖਾਸ ਜਗ੍ਹਾ ਤੇ ਰੱਖਣ ਨਾਲ ਜੇਕਰ ਘਰ ਦਾ vastudosh ਠੀਕ ਨਹੀਂ ਹੈ ਜਾਂ ਜੇਕਰ ਜਨਮ ਕੁੰਡਲੀ 'ਚ ਕੋਈ grahdosh ਚੱਲ ਰਿਹਾ ਹੈ ਤਾਂ ਇਸ ਕਰਕੇ ਜੀਵਨ ਵਿੱਚ ਪਰੇਸ਼ਾਨੀਆਂ ਆ ਰਹੀਆਂ ਹਨ। vastudosh ਠੀਕ ਨਾ ਹੋਣ ਕਰਕੇ ਘਰ ਵਿੱਚ ਕਲੇਸ਼ ਰਹਿੰਦਾ ਹੈ ਤੇ ਪੈਸੇ ਦੀ ਤੰਗੀ ਹੋ ਗਈ ਹੈ, ਘਰ ਵਿੱਚ ਅਸ਼ਾਂਤੀ ਰਹਿੰਦੀ ਹੈ, ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਅੱਜ ਦਾ ਇਹ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਕਿਸੇ ਨੇ ਵੀ ਤੁਹਾਡੇ ਨਾਲ ਕਦੇ ਸ਼ੇਅਰ ਨਹੀਂ ਕੀਤਾ ਹੋਵੇਗਾ। ਦੋਸਤੋ, ਇਹ ਉਪਾਅ ਬਹੁਤ ਹੀ ਸੌਖਾ ਅਤੇ ਸਰਲ ਹੈ। ਇਹ ਉਪਾਅ ਹਰ ਕੋਈ ਆਸਾਨੀ ਦੇ ਨਾਲ ਕਰ ਸਕਦਾ ਹੈ ਅਤੇ ਇਹ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ ਹੈ। ਜੇਕਰ ਤੁਹਾਨੂੰ ਨਹੀਂ ਪਤਾ ਕਿ ਘਰ ਦਾ vastudosh ਸਹੀ ਹੈ ਜਾਂ ਨਹੀਂ, ਇਹ ਪਤਾ ਹੈ ਕਿ ਕੁੰਡਲੀ ਵਿੱਚ ਕਿਹੜਾ grahdosh ਲੱਗਾ ਹੋਇਆ ਹੈ, ਤਾਂ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਨੂੰ ਕਰਨ ਦਾ ਕੋਈ ਨੁਕਸਾਨ ਨਹੀਂ ਹੋਵੇਗਾ, ਇਸ ਦਾ ਤੁਹਾਨੂੰ ਬਹੁਤ ਹੀ ਲਾਭ ਮਿਲਣ ਵਾਲਾ ਹੈ। ਮਾਤਾਵਾਂ, ਭੈਣਾਂ ਆਪਣੇ ਘਰ ਵਿੱਚ ਇਹ ਉਪਾਅ ਜ਼ਰੂਰ ਕਰਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਦੋਸਤੋ, ਇੱਕ ਗਲਤੀ ਜੋ ਸਾਡੀਆਂ ਭੈਣਾਂ ਆਮ ਹੀ ਬਹੁਤ ਹੀ ਜ਼ਿਆਦੀਆਂ ਕਰਦੀਆਂ ਹਨ, ਜਿਸ ਕਰਕੇ ਤੁਸੀਂ ਆਪਣੇ ਜੀਵਨ ਵਿੱਚ, ਆਪਣੇ ਪਰਿਵਾਰ, ਆਪਣੇ ਘਰ ਵਿੱਚ ਅਨੇਕਾਂ ਹੀ ਪਰੇਸ਼ਾਨੀਆਂ ਤੇ ਦੁੱਖਾਂ ਨੂੰ ਬੁਲਾਵਾ ਦੇ ਦਿੰਦੇ ਹੋ। ਖਾਸ ਤੌਰ ਤੇ ਔਰਤਾਂ ਇਹ ਗਲਤੀ ਬਹੁਤ ਜ਼ਿਆਦਾ ਕਰਦੀਆਂ ਹਨ ਅਤੇ ਵਾਰ-ਵਾਰ ਕਰਦੀਆਂ ਹਨ। ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅਸੀਂ ਬਹੁਤ ਹੀ ਘਰਾਂ ਵਿੱਚ ਦੇਖਿਆ ਹੈ ਕਿ ਜਦੋਂ ਨਮਕ ਖਤਮ ਹੋ ਜਾਂਦਾ ਹੈ ਤਾਂ ਸਾਡੀਆਂ ਘਰ ਦੀਆਂ ਔਰਤਾਂ ਗਵਾਂਢੀਆਂ ਦੇ ਘਰੋਂ ਨਮਕ ਲੈ ਕੇ ਆਉਂਦੀਆਂ ਹਨ। ਦੋਸਤੋ, ਖਾਸ ਤੌਰ ਤੇ ਔਰਤਾਂ ਨੂੰ ਦੱਸ ਦਈਏ ਕਿ ਰਸੋਈ ਦੇ ਵਿੱਚੋਂ ਕਦੇ ਵੀ ਨਮਕ ਨੂੰ ਖਤਮ ਨਾ ਹੋਣ ਦਿਓ।
ਜੇਕਰ ਇੱਕ ਪੈਕਟ ਲੱਗਦਾ ਹੈ ਤਾਂ ਤੁਸੀਂ ਘਰ ਦੇ ਵਿੱਚ ਦੋ ਪੈਕਟ ਲਿਆ ਕੇ ਰੱਖੋ। ਜਦੋਂ ਇੱਕ ਖਤਮ ਹੋ ਜਾਵੇ ਤਾਂ ਦੂਸਰਾ ਪੈਕਟ ਤੁਸੀਂ ਲਗਾ ਲਓ। ਕਦੇ ਵੀ ਰਸੋਈ ਘਰ ਵਿੱਚੋਂ ਨਮਕ ਖਤਮ ਨਹੀਂ ਹੋਣ ਦੇਣਾ ਚਾਹੀਦਾ। ਦੂਸਰੀ ਗੱਲ ਦੋਸਤੋ, ਕਦੇ ਵੀ ਨਮਕ ਨੂੰ ਸਟੀਲ ਦੇ ਬਰਤਨ ਜਾਂ ਲੋਹੇ ਦੇ ਬਰਤਨ ਵਿੱਚ ਨਾ ਰੱਖੋ, ਇਸ ਨੂੰ ਕੇਵਲ ਕੱਚ ਦੇ ਹੀ ਡੱਬੇ ਵਿੱਚ ਰੱਖੋ। ਲੋਹੇ ਦੇ ਬਰਤਨ ਜਾਂ ਲੋਹੇ ਦੇ ਡੱਬੇ 'ਚ ਨਮਕ ਕਦੇ ਨਹੀਂ ਰੱਖਣਾ ਚਾਹੀਦਾ। ਇਹ ਬਹੁਤ ਵੱਡੀ ਗਲਤੀ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਕੀਤੀ ਜਾਂਦੀ ਹੈ। ਨਮਕ ਅਤੇ ਚੀਨੀ ਨੂੰ ਕਦੇ ਵੀ ਇੱਕ ਦੂਜੇ ਦੇ ਕੋਲ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਹੌਲੀ-ਹੌਲੀ ਬਰਕਤ ਖਤਮ ਹੋ ਜਾਂਦੀ ਹੈ। ਤੁਸੀਂ ਆਪਣੇ ਰਸੋਈ ਘਰ ਵਿੱਚ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਭਾਵੇਂ ਵੀਰਵਾਰ ਹੋਵੇ, ਭਾਵੇਂ ਸ਼ੁੱਕਰਵਾਰ ਹੋਵੇ ਜਾਂ ਕੋਈ ਵੀ ਦਿਨ ਹੋਵੇ, ਤੁਸੀਂ ਉਸੇ ਦਿਨ ਹੀ ਇਹ ਉਪਾਅ ਕਰ ਸਕਦੇ ਹੋ। ਦੋਸਤੋ, ਸਵੇਰੇ ਉੱਠੋ, ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਇੱਕ ਕੱਚ ਦਾ ਗਿਲਾਸ ਲੈ ਲੈਣਾ ਹੈ। ਰਸੋਈ ਨੂੰ ਸਾਫ਼ ਸੁਥਰਾ ਅਤੇ ਸੁੱਚਾ ਕਰ ਲੈਣਾ ਹੈ। ਇਹ ਕੱਚ ਦਾ ਗਿਲਾਸ ਬਿਲਕੁਲ ਸਾਫ਼ ਹੋਵੇ, ਇਸ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਨਾ ਹੋਵੇ। ਜਾਂ ਤੁਸੀਂ ਕੱਚ ਦੀ ਇੱਕ ਬੋਤਲ ਵੀ ਲੈ ਸਕਦੇ ਹੋ, ਪਰ ਉਹ ਖਾਲੀ ਬੋਤਲ ਕੱਚ ਦੀ ਹੀ ਹੋਣੀ ਚਾਹੀਦੀ ਹੈ। ਪਰ ਇਹ ਬੋਤਲ ਤੁਸੀਂ ਸ਼ਰਾਬ ਜਾਂ ਦਵਾਈ ਵਾਲੀ ਨਹੀਂ ਲੈਣੀ। ਹੁਣ ਤੁਸੀਂ ਮਿਸ਼ਰੀ ਦੀਆਂ ਤਿੰਨ ਡਲੀਆਂ ਜਾਂ ਤਿੰਨ ਟੁਕੜੇ ਲੈ ਲਓ। ਮਿਸ਼ਰੀ ਦੇ ਤਿੰਨ ਟੁਕੜੇ ਜਾਂ ਡਲੀਆਂ ਉਸ ਕੱਚ ਦੇ ਗਿਲਾਸ ਵਿੱਚ ਪਾ ਦਿਓ। ਇਹ ਤੁਹਾਨੂੰ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਣਗੀਆਂ। ਇਹ ਤਿੰਨ ਟੁਕੜੇ ਤੁਸੀਂ ਕੱਚ ਦੇ ਗਿਲਾਸ ਜਾਂ ਬੋਤਲ ਵਿੱਚ ਪਾ ਦੇਣੇ ਹਨ ਤੇ ਹਫ਼ਤੇ ਦੇ ਕਿਸੇ ਵੀ ਦਿਨ ਸਵੇਰੇ ਨਹਾ ਧੋ ਕੇ ਤੁਸੀਂ ਇਹ ਉਪਾਅ ਕਰਨਾ ਹੈ। ਮਿਸ਼ਰੀ ਨੂੰ ਪਾਉਣ ਤੋਂ ਬਾਅਦ ਤੁਸੀਂ ਇੱਕ ਚੁਟਕੀ ਹਲਦੀ ਉਸੇ ਹੀ ਗਲਾਸ ਵਿੱਚ ਜਾਂ ਬੋਤਲ ਵਿੱਚ ਪਾ ਦੇਣੀ ਹੈ। ਹੁਣ ਇਸ ਗਲਾਸ ਨੂੰ ਤੁਸੀਂ ਚੌਲਾਂ ਦੇ ਨਾਲ ਭਰ ਦੇਣਾ ਹੈ। ਪਹਿਲਾਂ ਮਿਸ਼ਰੀ ਦੇ ਤਿੰਨ ਟੁਕੜੇ, ਫਿਰ ਇੱਕ ਚੁਟਕੀ ਹਲਦੀ ਤੇ ਫਿਰ ਚੌਲਾਂ ਨਾਲ ਭਰਨਾ ਹੈ। ਫਿਰ ਉਸ ਗਲਾਸ ਨੂੰ ਢੱਕ ਦਿਓ। ਜੇ ਬੋਤਲ ਹੈ ਤਾਂ ਉਸ ਦਾ ਢੱਕਣ ਬੰਦ ਕਰ ਦਿਓ। ਉਸ ਬੋਤਲ ਜਾਂ ਗਲਾਸ ਨੂੰ ਰਸੋਈ ਦੀ ਉੱਤਰ ਦਿਸ਼ਾ ਵੱਲ ਰੱਖ ਦਿਓ ਜਾਂ ਪੂਰਬ ਦਿਸ਼ਾ ਵੱਲ, ਜਿੱਥੇ ਵੀ ਜਗ੍ਹਾ ਹੈ ਉੱਥੇ ਹੀ ਰੱਖ ਦਿਓ। ਇਸ ਨੂੰ ਤੁਸੀਂ ਸੈਲਫ ਦੇ ਉੱਪਰ ਰੱਖਣਾ ਹੈ, ਜਿੱਥੋਂ ਤੱਕ ਕਿ ਤੁਹਾਡਾ ਸਿਰ ਨਾ ਪਹੁੰਚ ਸਕੇ, ਤਾਂ ਕਿ ਇਹ ਉੱਚੀ ਜਗ੍ਹਾ ਤੇ ਹੀ ਰਹੇ। ਇਸ ਨੂੰ ਤੁਸੀਂ ਇੱਦਾਂ ਰੱਖਣਾ ਹੈ ਕਿ ਤੁਸੀਂ ਜਦ ਵੀ ਰਸੋਈ ਘਰ ਵਿੱਚ ਜਾਓ ਤਾਂ ਇਹ ਗਲਾਸ ਜਾਂ ਬੋਤਲ ਚੌਲਾਂ ਵਾਲੀ ਤੁਹਾਡੇ ਸਿਰ ਤੋਂ ਉੱਚੀ ਹੋਵੇ, ਤਾਂ ਕਿ ਜਦ ਵੀ ਤੁਸੀਂ ਰਸੋਈ ਘਰ ਵਿੱਚ ਐਂਟਰ ਕਰੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਬੋਤਲ ਜਾਂ ਗਿਲਾਸ ਹੀ ਦਿਖੇ। ਇਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਈ ਦੇਣਾ ਚਾਹੀਦਾ ਹੈ।
ਇਹ ਇੰਨਾ ਕੁ ਸਾਹਮਣੇ ਹੋਣਾ ਚਾਹੀਦਾ ਹੈ। ਹੁਣ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇੱਕੀ ਦਿਨ ਬਾਅਦ ਜਾਂ ਇੱਕ ਮਹੀਨੇ ਬਾਅਦ ਤੁਸੀਂ ਇਸ ਨੂੰ ਕਿਸੇ ਦੂਜੇ ਬਰਤਨ ਵਿੱਚ ਬਦਲ ਕੇ ਕਿਸੇ ਪਿੱਪਲ ਦੇ ਰੁੱਖ ਕਿਸੇ ਪਿੱਪਲ ਦੇ ਰੁੱਖ ਦੇ ਥੱਲੇ ਜਾਂ ਕੀੜੀਆਂ ਦੇ ਭੌਣ ਤੇ ਪਾ ਦੇਣਾ ਹੈ, ਭਾਵ ਕਿ ਉਹਨਾਂ ਉੱਪਰ ਖਿਲਾਰ ਕੇ ਪਾ ਦੇਣਾ ਹੈ। ਫਿਰ ਇਹ ਗਲਾਸ ਵਾਪਸ ਘਰ ਲੈ ਆਉਣਾ ਹੈ। ਅਗਲੇ ਦਿਨ ਫਿਰ ਨਹਾ ਧੋ ਕੇ ਤੇ ਮਿਸ਼ਰੀ ਦੇ ਤਿੰਨ ਟੁਕੜੇ ਪਾ ਕੇ, ਥੋੜੀ ਹਲਦੀ ਪਾ ਕੇ ਬੋਤਲ ਜਾਂ ਗਿਲਾਸ ਜੋ ਕਿ ਕੱਚ ਦਾ ਹੈ ਉਸ ਨੂੰ ਚੌਲਾਂ ਦੇ ਨਾਲ ਭਰ ਦੇਣਾ ਹੈ। ਦੋਸਤੋ, ਇਹ ਉਪਾਅ ਕੋਈ ਮਹਿੰਗਾ ਨਹੀਂ ਹੈ ਤੇ ਕੋਈ ਜ਼ਿਆਦਾ ਔਖਾ ਵੀ ਨਹੀਂ ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਇਹ ਉਪਾਅ ਰੋਜ਼-ਰੋਜ਼ ਨਹੀਂ ਕਰਨਾ। ਇਹ ਸੌਖਾ ਜਿਹਾ ਉਪਾਅ ਹੈ, ਤੁਹਾਨੂੰ ਬਹੁਤ ਹੀ ਲਾਭ ਦੇਣ ਵਾਲਾ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਿਨ੍ਹਾਂ ਮੁਸ਼ਕਲਾਂ 'ਚ ਅਸੀਂ ਲੰਘ ਰਹੇ ਹਾਂ, ਉਹਨਾਂ ਵਿੱਚੋਂ ਇਹ ਇੱਕ ਛੋਟਾ ਜਿਹਾ ਉਪਾਅ ਕੱਢਣ ਵਿੱਚ ਮਦਦ ਕਰ ਦੇਵੇਗਾ। ਫਿਰ ਉਸ ਬੋਤਲ ਜਾਂ ਗਲਾਸ ਨੂੰ ਤੁਸੀਂ ਇੱਕੀ ਦਿਨ ਜਾਂ ਇੱਕ ਮਹੀਨੇ ਬਾਅਦ ਉਹਨੂੰ ਕੀੜੀਆਂ ਦੇ ਭੌਣ ਦੇ ਉੱਪਰ ਪਾ ਕੇ ਆਉਣਾ ਹੈ। ਇਸ ਨਾਲ ਦੇਖਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਬਦਲਾਵ ਆ ਜਾਣਗੇ। ਤੁਹਾਡੀ ਜ਼ਿੰਦਗੀ ਦੀ ਆਰਥਿਕ ਸਮੱਸਿਆ ਦਾ ਹੱਲ ਹੋ ਜਾਵੇਗਾ, ਘਰ ਵਿੱਚੋਂ ਕਲੇ ਕਲੇਸ਼ ਦੂਰ ਹੋ ਜਾਵੇਗਾ, ਕੁੰਡਲੀ ਦੇ grahdosh ਵੀ ਖਤਮ ਹੋ ਜਾਣਗੇ, ਤੁਹਾਡੀ ਜ਼ਿੰਦਗੀ ਹੀ ਬਦਲ ਦੇਵੇਗਾ ਇਹ ਉਪਾਅ। ਜੇ ਤੁਹਾਡੇ ਸਿਰ ਦੇ ਉੱਪਰ ਕਰਜ਼ਾ ਚੜਿਆ ਹੋਇਆ ਹੈ, ਜਿਉਂ-ਜਿਉਂ ਇਹ ਚੌਲ ਕੀੜੀਆਂ ਖਾਣਗੀਆਂ, ਤਿਉਂ-ਤਿਉਂ ਤੁਹਾਡੇ ਉੱਤੋਂ ਦੁੱਖ, ਕਲੇਸ਼, ਬਿਮਾਰੀ, ਕਰਜ਼ਾ ਉਤਰ ਜਾਵੇਗਾ। ਤਾਂ ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਲਿਖਣਾ ਕਦੇ ਨਾ ਭੁੱਲਣਾ। ਧੰਨਵਾਦ।